ਗਰੀਬ ਮਾਪਿਆਂ ਦੀ ਇਕਲੌਤੀ ਧੀ ਅੱਜ ਦੁਨੀਆ ਤੋਂ ਚੱਲ ਬਸੀ। ਬਚਪਨ ਤੋਂ ਮਿਹਨਤ ਕਰਕੇ ਆਪਣੇ ਮਾਪਿਆਂ ਦੇ ਦੁੱਖ ਧੋ ਦਿੱਤੇ ਸਨ। ਮਾਸਟਰ ਡਿਗਰੀ ਕੀਤੀ ਤੇ ਫਿਰ ਨੌਕਰੀ ਕਰਦੀ ਕਰਦੀ ਦਾ ਪਤਾ ਹੀ ਨਹੀਂ ਲੱਗਿਆ ਕਦੋਂ ਜਵਾਨ ਹੋ ਗਈ। ਪ੍ਰਾਈਵੇਟ ਸਕੂਲ 'ਚ ਪੜ੍ਹਾਉਂਦੀ ਨੇ ਸਰਕਾਰੀ ਨੌਕਰੀ ਲਈ ਪੇਪਰ ਦੇਣ ਚੰਡੀਗੜ੍ਹ ਜਾਣਾ ਸੀ। ਮਾਪਿਆਂ ਨੇ ਬਹੁਤ ਵੱਡੀ ਆਸ ਤੇ ਉਮੀਦ ਦੇ ਨਾਲ ਚਾਈਂ ਚਾਈਂ ਚੰਡੀਗੜ੍ਹ ਵੱਲ ਤੋਰੀ। ਮਾਮਾ ਵੀ ਨਾਲ ਸੀ, ਪਰ ਰੇਲਵੇ ਸਟੇਸ਼ਨ ਤੇ ਜੋ ਭਾਣਾ ਵਾਪਰਿਆ, ਸੁਣ ਕੇ ਤੁਹਾਡਾ ਵੀ ਰੱਬ ਤੋਂ ਵਿਸ਼ਵਾਸ ਉੱਠ ਜਾਵੇਗਾ। ਦਰਅਸਲ ਰਵਿਕਾ ਨਾਂ ਦੀ 26 ਸਾਲਾ ਕੁੜੀ ਚੰਡੀਗੜ੍ਹ ਪੇਪਰ ਦੇਣ ਆ ਰਹੀ ਸੀ। ਗੁਰੂ ਹਰਸਹਾਏ ਤੋਂ ਟ੍ਰੇਨ ਲੈਣੀ ਸੀ, ਪਰ ਲੇਟ ਹੋ ਗਏ। ਸਟੇਸ਼ਨ ਤੇ ਪੁੱਜੇ ਹੀ ਸੀ ਕਿ ਟ੍ਰੇਨ ਨੇ ਕੂਕ ਮਾਰ ਦਿੱਤੀ। ਮਾਮਾ ਤਾਂ ਚੜ੍ਹ ਗਿਆ, ਪਰ ਕੁੜੀ ਦਾ ਟ੍ਰੇਨ ਦੇ ਪੌਡੇ ਤੋਂ ਪੈਰ ਸਲਿੱਪ ਹੋ ਗਿਆ। ਜਵਾਨ ਕੁੜੀ ਟ੍ਰੇਨ ਥੱਲੇ ਆ ਗਈ। 26 ਸਾਲਾਂ ਦੀ ਜ਼ਿੰਦਗੀ ਸਕਿੰਟਾਂ 'ਚ ਖਤਮ ਹੋ ਗਈ। ਮਾਪਿਆਂ ਨੂੰ ਜਦੋਂ ਦਾ ਪਤਾ ਲੱਗਿਆ, ਰੋ ਰੋ ਕੇ ਬੁਰਾ ਹਾਲ ਹੈ। ਰਵਿਕਾ ਮਾਪਿਆਂ ਦੀ ਇਕਲੌਤੀ ਧੀ ਸੀ ਤੇ ਬਚਪਨ ਤੋਂ ਹੀ ਮਿਹਨਤੀ ਸੀ। ਪ੍ਰਾਈਵੇਟ ਨੌਕਰੀ ਕਰਕੇ ਬਾਪੂ ਦੇ ਮੋਢਿਆਂ ਦਾ ਭਾਰ ਹਲਕਾ ਕਰ ਦਿੱਤਾ ਸੀ, ਪਰ ਉਸ ਰੱਬ ਮੂਹਰੇ ਕਿਸੇ ਦਾ ਜ਼ੋਰ ਨਹੀਂ ਚੱਲਦਾ।
ਓਏ ਮੇਰੇ ਬੱਚਾ, ਮੇਰੇ ਲਾਡਿਆ ਬੱਚਾ, ਮੇਰੀ ਬੱਚੀ ਰਿਵਕਾ ਏ। ਓਏ ਓਏ, ਉਹ ਚੰਡੀਗੜ੍ਹ ਚੱਲੀ ਸੀ ਪੇਪਰ ਦੇਣ। ਸਵੇਰੇ ਪਹਿਲੀ ਗੱਡੀ ਆਈ ਉੱਥੋਂ। ਓਏ ਓਏ, ਤੇ ਇੱਥੋਂ ਛਾਵਣੀ ਵਾਲੀ ਗੱਡੀ ਅਗਾਂਹ ਚੜ੍ਹਨ ਲੱਗੀ ਸੀ। ਓਏ, ਮੈਨੂੰ ਇੰਨਾ ਨਹੀਂ ਪਤਾ ਮੇਰੇ ਭਰਾਵਾ। ਓਏ, ਚੰਡੀਗੜ੍ਹ ਚੱਲੇ ਸੀ। ਓਏ, ਮੇਰਾ ਭਰਾ ਚੜ੍ਹ ਗਿਆ ਤੇ ਉਹਦਾ ਫੈਸਲ ਚੜ੍ਹ ਕੇ, ਉਹ ਵੀ ਨਾਲ ਸੀ, ਉਹਦਾ ਪੈਰ ਫਿਸਲ ਗਿਆ ਮਗਰੋਂ ਤੇ ਉਹ ਡਿੱਗ ਪਈ। ਓਏ, ਉਹਨੇ ਨੂੰ ਟ੍ਰੇਨ ਟੁਰ ਪਈ। ਮੇਰੀ ਬੱਚੀ, ਓਏ ਮੇਰੀ ਬੱਚੀ, ਮੈਂ ਮਰ ਗਈ। ਉਹਨੇ ਐਮਐਸਸੀ ਕੀਤੀ ਸੀ ਕੈਮਿਸਟਰੀ ਦੀ। ਓਏ, ਵਿਸ਼ ਮੈਥ ਟੀਚਰ ਸੀ, ਕੈਮਿਸਟਰੀ ਟੀਚਰ ਸੀ ਪ੍ਰਾਈਵੇਟ। ਓਏ, ਝੁੱਗੇ ਵਾਲੇ ਸਕੂਲ ਚ ਪੜ੍ਹਾਉਂਦੀ ਸੀ। ਓਏ ਹਾਏ, 16-17 ਹਜ਼ਾਰ ਤਨਖਾਹ ਲੈਂਦੀ ਸੀ। ਓਏ ਮੇਰੀ ਬੱਚੀ, ਓਏ, ਤੇ ਬਾਹਰੀ ਤਰਦਾ ਤਰਾਸ ਆਹੋ, ਉਹ ਚੰਡੀਗੜ੍ਹ ਪੇਪਰ ਦੇਣ ਲਈ ਚੱਲੀ ਸੀ। ਓਏ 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 ਓਏ, ਹਾਏ ਓਏ, ਨਾਲ ਮਾਮਾ ਸੀ। ਓਏ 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 ਓਏ, ਮੈਂ ਮਰ ਗਈ।
ਪੇਪਰ ਜਾ ਦੇਣ ਚੱਲੀ ਚੰਡੀਗੜ੍ਹ। ਹਾਂ, ਸਰਕਾਰੀ ਟੀਚਰ ਦਾ, ਹਾਂ, ਪ੍ਰਾਈਵੇਟ ਲੱਗੀ ਸੀ। ਟ੍ਰੇਨ ਥੱਲੇ ਆ ਗਈ। ਮਾਮਾ ਪਹਿਲਾਂ ਚੜ੍ਹ ਗਿਆ ਤੇ ਮਗਰੋਂ ਚੜ੍ਹਨ ਲੱਗੀ ਤੇ ਲੱਤ ਇੱਕ ਥੱਲੇ ਆ ਗਈ, ਉੱਥੋਂ ਫਿਸਲ ਕੇ ਥੱਲੇ ਡਿੱਗ ਪਈ। ਸਹਾਰਾ ਕੋਈ ਨਹੀਂ, ਦੋਵੇਂ ਮਾਂ ਦੋਵੇਂ ਜੀ ਨੇ, ਕੱਲੀ ਕੱਲੀ ਕੁੜੀ ਸੀ। ਹਾਂਜੀ, ਉਹ ਖਾਈ ਵਸਤਾਂ ਨਾਲ ਮੇਰੀ ਭੈਣ ਨੇ ਪੜ੍ਹਾਈ ਸੀ।
ਹੋਰ ਇਹ ਬੁੱਢੇ ਕੀ ਕਰਨ ਦੇ? ਹਾਏ।